ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਲਾਲੀ ਤਰਨਤਾਰਨ ਤੋਂ ਭਰਾ ਜੀ ਹਾਜ਼ਰ ਹਾਂ। ਤੇ ਮੇਰਾ ਵੀਰ ਜਿਹੜਾ ਵੀ ਇਹ ਵੀਡੀਓ ਨੂੰ ਦੇਖੀ ਜਾਂਦਾ ਨਾ, ਜਾਂ ਦੇਖ ਰਿਹਾ ਪਹਿਲਾਂ ਜਾਂ ਮਗਰੋਂ, ਵੀਡੀਓ ਨੂੰ ਫੁੱਲ ਬਟਾ ਫੁੱਲ ਸ਼ੇਅਰ ਕਰ ਦਿਓ, ਬਾਕੀ ਤੁਹਾਡੀ ਮਰਜ਼ੀ। ਠੀਕ ਹੈ ਜੀ। ਜਿਹੜਾ ਵੀ ਦੇਖਣਾ, ਜਿਹਨੇ ਵੀ ਸ਼ੁਰੂ ਕਰਤਾ, ਉਹ ਵੀਡੀਓ ਅੱਜ ਬਹੁਤ ਇੰਟਰਸਟਿੰਗ ਹੋਣੇ ਵਾ ਹੋਣ ਵਾਲੀ ਆ। ਬਹੁਤ ਨਜ਼ਾਰਾ ਤੁਹਾਨੂੰ ਆਊਗਾ। ਬੀਬੀਆਂ ਬੱਚੇ ਦੂਰ ਰਹਿਣ, ਬਾਕੀ ਸਾਰੇ ਆ ਜਾਓ। ਕਮੈਂਟ ਕਰੀ ਚੱਲੋ ਤੇ ਦੱਸੀ ਚੱਲੋ ਵੀ ਕੌਣ ਕਿੱਥੋਂ ਕਿੱਥੋਂ ਦੇਖਦਾ ਪਿਆ। ਗੱਲ ਕਰਨੀ ਆ ਆ punjab ਦੇ ਵਿੱਚ ਨਾ ਇੱਕ ਕਲਚਰ ਬੜਾ ਹੈਵੀ ਹੋ ਰਿਹਾ ਆ, ਸਿਰ ਹਿਲਾਉਣੇ ਹੈਂ, ਸਿਰ ਹਿਲਾਉਣੇ, ਕੋਈ ਚਿੱਤੜ ਹਿਲਾਈ ਜਾਂਦਾ, ਕੋਈ ਸਿਰ ਹਿਲਾਈ ਜਾਂਦਾ। ਮਤਲਬ ਇਹ ਕਲਚਰ punjab ਦੇ ਵਿੱਚ ਬਹੁਤ ਵੱਧ ਗਿਆ। ਤੇ ਸਾਡੇ ਜਿਹੜੇ ਪੰਜਾਬੀ ਫੁੱਦੂ ਲੋਕ ਆ, ਸਾਰੇ ਤਾਂ ਨਹੀਂ ਫੁੱਦੂ, ਪਰ ਕੁਝ ਫੁੱਦੂ ਆ ਜਿਹੜੇ ਇਹਨਾਂ ਫੁੱਦੂਆਂ ਕੋਲ ਜਾਂਦੇ ਆ। ਇੱਕ ਢੰਡਰੀਆਂ ਵਾਲਾ ਫੁੱਦੂ, ਚਲੋ ਉਹਨੂੰ ਰਹਿਣ ਦਿੰਦੇ ਆ, ਛੱਡ ਦਿੰਦੇ ਆ, ਕਿਉਂਕਿ ਲੋਕ ਫਿਰ ਨਾਰਾਜ਼ ਹੋ ਜਾਂਦੇ ਆ ਨਾ। ਦੂਜੀ ਗੱਲ, ਸੁਰਿੰਦਰ ਸਾਈਂ ਫੁੱਦੂ, ਇਹੋ ਜਿਹੇ ਜਿੰਨੇ ਵੀ ਭੈਣ ਗੜਾਕਿਆ ਫੁੱਦੂ ਸਾਲੇ, ਇਹਨਾਂ ਕੋਲ ਸਾਡੇ ਫੁੱਦੂ ਪੰਜਾਬੀ ਲੋਕ ਜਿਹੜੇ ਜਾ ਜਾ ਕੇ ਮੱਥੇ ਟੇਕਦੇ ਆ। ਭੈਣ ਗੜੱਕੋ, ਮੈਨੂੰ ਇੱਕ ਗੱਲ ਦੱਸੋ, ਜੇ ਗੁਰੂ ਨਾਨਕ ਪਾਤਸ਼ਾਹ ਦੇ ਘਰੋਂ ਤੁਹਾਨੂੰ ਕੁਝ ਨਹੀਂ ਮਿਲਿਆ, ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲੋਂ ਤੁਹਾਨੂੰ ਕੁਝ ਨਹੀਂ ਮਿਲਿਆ, ਤੇ ਫਿਰ ਤੁਹਾਨੂੰ ਕਿਤਿਓਂ ਵੀ ਕੁਝ ਨਹੀਂ ਮਿਲਣਾ। ਤੁਸੀਂ ਮੰਗਤੇ ਹੀ ਬਣੇ ਰਹਿਣਾ। ਤੁਸੀਂ ਸਾਲਿਓ ਹੈ ਹੀ ਮੰਗਤੇ, ਤੁਸੀਂ ਮੰਗਤਿਆਂ ਕੋਲ ਜਾਂਦੇ ਜੇ। ਚਲੋ ਜਾਂਦੇ ਰਹਿਣ, ਕੋਈ ਗੱਲ ਨਹੀਂ। ਹੁਣ ਇੱਕ ਹੋਰ ਬਾਬਾ ਉੱਠਿਆ ਆ, ਕੁੜੀ ਦੀ ਲੰਨ, ਸੌਰੀ ਗਾਲ ਨਹੀਂ ਕੱਢਣੀ ਕਿਉਂਕਿ ਭੈਣਾਂ ਵੀ ਦੇਖ ਸਕਦੀਆਂ। ਇੱਕ ਹੋਰ ਬਾਬਾ ਉੱਠਿਆ ਆ, ਗੋਪੀ ਗੂੰ ਖਾਣਾ, ਨਾਂ ਦੱਸ ਦਿਓ ਮੈਨੂੰ ਜੇ ਦਿਮਾਗ ਚੋਂ ਨਿਕਲ ਗਿਆ ਹੋਵੇ। ਨਵ ਸਿੰਘ ਪ੍ਰਭ ਕਿੱਦਾਂ ਮੇਰਾ ਵੀਰ, ਜੇਪੀ ਕਿੱਦਾਂ। ਇੱਕ ਹੋਰ ਮੋਟਾ ਢਿੱਡਲ ਗੂੰ ਖਾਣਾ, ਗੋਪੀ ਗੂੰ ਖਾਣਾ, ਨਾਂ ਦੱਸ ਦਿਓ ਕਿ ਗਲਤ ਨਾ ਹੋ ਜਾਏ ਉਹਦਾ ਪਿੰਡ, ਠੀਕ ਹੈ। ਉਹਦੇ ਕੋਲ ਲੋਕ ਜਾਣ ਡਏ ਪਏ, ਦੱਸੋ ਕਮਾਲ ਦੀ ਗੱਲ ਆ। ਇੱਥੇ ਭੈਣ ਚੋ ਜਿਹੜਾ ਜਣਾ ਖਣਾ ਉਹ ਹੀ ਮਾਂ ਚੋਦ ਬਾਬਾ ਬਣਿਆ। ਕੀ ਕਰਾਂਗੇ ਅਸੀਂ? ਤੁਸੀਂ ਗੁਰਦੁਆਰਿਆਂ 'ਚ ਜਾਓ ਯਾਰ, ਪਾਠ ਕਰੋ ਹੈਂ। ਅੱਛਾ ਫਿਰ ਇੱਕ ਗੱਲ ਹੋਰ ਕਮੈਂਟਾਂ 'ਚ ਬੜੀ ਕਰਦੇ ਆ, ਜਗਰੋਸ਼ਨ ਫੁੱਲ ਬੜਾ ਫੁੱਲ ਸ਼ੇਅਰ ਕਰਦੇ। ਇੱਕ ਗੱਲ ਕਮੈਂਟਾਂ 'ਚ ਬੜੀ ਕਰਦੇ ਆ, ਤੇਰਾ ਅੰਮ੍ਰਿਤ ਛਕਿਆ ਸੀ, ਤੂੰ ਭੰਗ ਕਰਤਾ। ਉਹ ਮੇਰੇ ਉਹ ਸਾਲਿਓ, ਤੁਹਾਨੂੰ ਦੱਸਦਾ ਮੈਂ ਹੁਣ, ਸੁਣ ਲਿਓ।
ਮੈਂ ਜਵਾਬ ਗੁਰੂ ਨੂੰ ਦੇਣਾ, ਤੁਸੀਂ ਕੌਣ ਜੇ ਮੈਨੂੰ ਪੁੱਛਣ ਵਾਲੇ? ਨਾਲੇ ਮੈਂ ਗਾਤਰਾ ਪਾ ਕੇ ਠੇਕਿਆਂ 'ਚ ਜਾਨਾ, ਗਾਤਰਾ ਪਾ ਕੇ ਸ਼ਰਾਬਾਂ ਪੀਨਾ, ਗਾਤਰਾ ਪਾ ਕੇ ਪਖੰਡ ਕਰਦਾ। ਉਹ ਮੈਂ ਭਰਾਵੋ ਕੁਝ ਇਹੋ ਜਿਹਾ ਕੰਮ ਨਹੀਂ ਕਰਦਾ, ਪਖੰਡਵਾਦ ਨਹੀਂ ਕਰਦਾ, ਮੈਂ ਇਹ ਕੰਮ ਨਹੀਂ ਕਰਦਾ ਕਿ ਬਾਬਾ ਬਣ ਜਾਓ ਜੀ, ਠੀਕ ਆ। ਜੇ ਮੈਂ ਗਾਤਰਾ ਲਾਹਿਆ ਨਾ ਤੇ ਮੈਂ ਸਾਰਿਆਂ ਨੂੰ ਦੱਸਿਆ, ਮੈਂ ਕਿਹਾ ਭਾਈ ਆਪਣੇ ਕੋਲ ਰਹਿਤ ਨਹੀਂ ਨਿਭਦੀ, ਆਪਾਂ ਲਾਹ ਦੇਣਾ, ਤੇ ਲਾਹਤਾ। ਤੇ ਮੈਂ ਜਵਾਬ ਦਊਂਗਾ ਆਪਣੇ ਗੁਰੂ ਨੂੰ, ਤੁਸੀਂ ਭੈਣ ਚੋਦੋ ਮੈਨੂੰ ਜਵਾਬ ਪੁੱਛਣ ਵਾਲੇ ਕੌਣ ਜੇ? ਮੇਰੇ ਸਾਲੇ, ਮੇਰੇ ਸਾਲੇ ਜੇ ਤੁਸੀਂ ਭੈਣ ਚੋਦੋ, ਤੁਹਾਨੂੰ ਕੋ ਦੱਸਾਂ ਮੈਂ? ਇਹ ਉਹਨਾਂ ਕੁਝ ਲੋਕਾਂ ਨੂੰ ਮੈਂ ਗਾਲਾਂ ਕੱਢ ਰਿਹਾ ਜਿਹੜੇ ਮੇਰੇ ਸਾਲੇ ਬਣਦੇ ਆ, ਠੀਕ ਆ। ਬਾਕੀ ਜਿਹੜੇ ਵੀਰ ਦੇਖ ਰਹੇ ਲਾਈਵ ਜਾਂ ਜਿਹੜੇ ਸ਼ੇਅਰ ਕਰਨਗੇ, ਉਹ ਮੈਨੂੰ ਇੱਕ ਗੱਲ ਦੱਸੋ, ਕੁੜੀਆਂ ਬੁੜੀਆਂ ਦੀਆਂ ਵੀਡੀਓ ਤੁਸੀਂ ਸ਼ੇਅਰ ਕਰਦੇ ਜੇ, ਜੇ ਤੁਹਾਡਾ ਭਰਾ ਤੁਹਾਨੂੰ ਕਹਿ ਦਿੰਦਾ ਵੀ ਸ਼ੇਅਰ ਕਰ ਦਿਓ, ਮਰ ਕਿਉਂ ਜਾਂਦੇ ਜੇ? ਕਰ ਦਿਆ ਕਰੋ। ਜੇ ਦੋ ਚਾਰ ਸੌ ਬੰਦਾ ਵੇਖੂਗਾ, ਓਏ ਉਹਨਾਂ ਦੇ ਖਾਨੇ 'ਤੇ ਗੱਲ ਬਹੂਗੀ, ਅਸੀਂ ਇਹਨਾਂ ਪਖੰਡੀਆਂ ਕੋਲ ਨਹੀਂ ਜਾਣਾ। ਮੈਂ ਇੱਕ ਉਦਾਹਰਨ ਦਿੰਦਾ, ਆਪਣੇ ਚਾਚੇ ਕੋ ਤੁਸੀਂ ਮੰਗੋ ਜਾ ਕੇ ਆਈਫੋਨ, ਕਿ ਚਾਚਾ ਆਈਫੋਨ ਲੈ ਕੇ ਦੇਈਂ, ਉਹ ਤੈਨੂੰ ਲੈ ਕੇ ਦਊਗਾ? ਉਹਨੇ ਕਹਿਣਾ ਜਾ ਆਪਣੇ ਪਿਓ ਕੋ ਮੰਗ। ਗੱਲ ਉਹੀ ਆ, ਇਹ ਜਿਹੜੇ ਪੀਰ ਫਕੀਰ ਆ ਨਾ, ਇਹ ਆ ਖੁਦ ਮੰਗਤੇ ਆ, ਇਹ ਐ ਝੋਲੀਆਂ ਅੱਡਦੇ ਆ। ਗੁਰੂ ਨਾਨਕ ਪਾਤਸ਼ਾਹ ਪੀਰਾਂ ਦਾ ਪੀਰ, ਪੈਗੰਬਰਾਂ ਦਾ ਪੈਗੰਬਰ, ਰਹਿਬਰਾਂ ਦਾ ਰਹਿਬਰ, ਸਭ ਤੋਂ ਉੱਤੇ, ਚਾਹੇ ਉਹ ਕ੍ਰਿਸਚਨ ਆ, ਚਾਹੇ ਉਹ ਮੁਸਲਮਾਨ ਧਰਮ ਆ, ਸਭ ਤੋਂ ਉੱਤੇ ਬਾਬਾ ਨਾਨਕ। ਪਹਿਲਾਂ ਨਾਨਕ ਦਾ ਦਰਬਾਰ, ਬਾਕੀ ਮੱਕਿਓਂ ਪਰੇ ਉਜਾੜ, ਠੀਕ ਆ। ਪਹਿਲਾਂ ਨਾਨਕ ਦਾ ਦਰਬਾਰ, ਬਾਕੀ ਮੱਕਿਓਂ ਪਰੇ ਉਜਾੜ। ਦੂਜੀ ਗੱਲ, ਆਹ ਜਿਹੜਾ ਮੋਟਾ, ਇਹਦਾ ਨਾਂ ਦੱਸਿਓ ਪੂਰਾ ਕੀ ਆ? ਲੱਖਾ ਸਿਧਾਣਾ ਮੇਰਾ ਵੱਜਦਾ ਮੇਰੇ ਇੱਥੇ। ਸਾਡੇ ਮਾਝੇ 'ਚ ਲੱਖੇ ਸਿਧਾਣੇ ਨੂੰ ਨਹੀਂ ਪੁੱਛਦੇ, ਤੁਹਾਡੇ ਇੱਧਰ ਬਠਿੰਡੇ ਬਠੁੰਡੇ ਵਾਲੀ ਉਹਦੀ ਤੂਤੀ ਬੋਲਦੀ, ਸਾਡੇ ਵਾਲੇ ਨਹੀਂ ਬੋਲਦੀ। ਅੱਛਾ ਹੁਣ ਮੈਨੂੰ ਦੱਸੋ, ਉਹ ਯਾਰ ਪੂਰਾ ਨਾਂ ਤੇ ਦੱਸ ਦਿਓ, ਪੂਰਾ ਨਾਂ ਤੇ ਦੱਸ ਦਿਓ। ਭੈਣੀ ਆਓ ਜਿਹੜੇ ਗਾਲਾਂ ਕੱਢਣ ਡਏ ਆ, ਜਾਓ ਬੁੰਡ ਮਰਾਓ ਜਾ ਕੇ ਬਾਬੇ ਨੂੰ, ਗੋਪੀ ਦਾ ਥਣ ਫੜ ਲਓ ਜਾ ਕੇ, ਹੈਂ ਫੜ ਲਓ ਜਾ ਕੇ, ਆਪਣੇ ਘਰਦਿਆਂ ਨੂੰ ਵੀ ਫੜਾਓ। ਜਦੋਂ ਤੁਹਾਡੀਆਂ ਬੁੜੀਆਂ ਕੁੜੀਆਂ ਨਾਲ ਬਲਾਤਕਾਰ ਹੁੰਦੇ ਆ ਨਾ, ਫਿਰ ਭੈਣ ਚੋਦੋ ਰੋਂਦੇ ਜੇ, ਫਿਰ ਕੈਮਰੇ ਸਾਹਮਣੇ ਆਣ ਕੇ ਕਹਿੰਦੇ ਜੇ ਸਾਡੀ ਕੁੜੀ ਨਾਲ ਬਲਾਤਕਾਰ ਕੀਤਾ ਰਾਮ ਰਹੀਮ ਸੰਤ ਨੇ। ਮੁੜ ਕੇ ਭੈਣ ਚੋ, ਅੱਛਾ ਆਹ ਜਿਹੜਾ ਗੋਪੀ ਗੂੰ ਖਾਣਾ ਆ, ਇਹਦੀ ਭੈਣ ਚੋ ਇੱਕ ਗੱਲ ਸੱਚੀ ਕੀ ਹੋ ਗਈ, ਲੋਕੀ ਪਿੱਛੇ ਦੀ ਪਿੱਛੇ, ਕੱਲ੍ਹ ਨੂੰ ਉਹਨੇ ਪੁੱਛਾਂ ਦੇਣ ਡਹਿ ਪੈਣੀਆਂ। ਫਿਰ ਇਹਨਾਂ ਦਾ ਇੱਕ ਵੱਡਾ ਕੰਮ ਆ, ਅਸੀਂ ਕਿਸੇ ਤੋਂ ਕੁਝ ਮੰਗਦੇ ਆ, ਅਸੀਂ ਕਿਸੇ ਤੋਂ ਕੁਝ ਲੈਂਦੇ ਆ, ਅਸੀਂ ਕਿਸੇ ਦਾ ਕੁਝ ਕਰਦੇ ਆ। ਮਤਲਬ ਇਹਨਾਂ ਦਾ ਵੀ ਸਾਨੂੰ ਕੋਈ ਪੈਸਾ ਨਾ ਦਵੇ, ਸਾਨੂੰ ਕੋਈ ਧੇਲਾ ਨਾ ਦਵੇ, ਸਾਡੇ ਕੋਲ ਉੱਦਾਂ ਲੋਕ ਆਉਂਦੇ ਆ। ਕਿਉਂ ਆਉਂਦੇ ਤੇਰੇ ਕੋਲ ਉੱਦਾਂ ਲੋਕ? ਕੌਣ ਆ ਤੂੰ, ਪੀਰ ਆ? ਇੱਕ ਅੱਧੀ ਗੱਲ ਚਲੋ ਤੁੱਕੇ ਨਾਲ ਵੱਜ ਗਈ ਵੱਜ ਗਈ, ਤੇ ਮੁੜ ਕੇ ਤੁਸੀਂ ਭੈਣ ਤੂੰ ਸਿੱਧਾ ਕਹਿ ਇੱਕ ਆਹ ਤੇ ਭੈਣ ਚੋ ਸਾਡੇ ਪੱਤਰਕਾਰ ਹੀ ਫੁੱਦੂ ਜਾ ਕੇ ਆਹ ਉਹਨਾਂ ਦੀਆਂ ਇੰਟਰਵਿਊਆਂ ਕਰਦੇ। ਇੱਧਰ ਜਵਾਈ ਵੱਲ ਵੀ ਆਓ, ਮੈਂ ਖੋਲਾਂ ਰਾਜ ਇਹਨਾਂ ਦੇ, ਆਓ ਇੱਧਰ ਭਾਪੇ ਵੱਲ ਵੀ ਆਓ। ਇਹ ਉਹ ਪੱਤਰਕਾਰਾਂ ਨੂੰ ਕਹਿ ਰਿਹਾ ਜਿਹੜੇ ਜਾਂਦੇ ਆ ਉਹਦੇ ਕੋਲ ਤੇ ਉਹਦੀਆਂ ਇੰਟਰਵਿਊਆਂ ਕਰਦੇ ਆ, ਕਿ ਉਹ ਇਹਨਾਂ ਨੇ ਬੜਾਵਾ ਦਿੱਤਾ ਇਹੋ ਜਿਹੇ ਫੁੱਦੂ ਜਿਹੜੇ।
ਬੋਲ ਬਾਬੇ ਕੜਾਚ ਗੁੱਲੇ ਦੀ ਜੈ, ਬਾਬਾ ਕੜਾਚ ਗੁੱਲਾ ਜਿੰਦਾਬਾਦ। ਲੱਖ ਦੀ ਲਾਹਣਤ ਭੈਣ ਚੋਦੋ, ਤੁਸੀਂ ਬਾਬਿਆਂ ਜੋਗੇ ਰਹਿ ਜਾਣਾ। ਕੋਈ ਬਾਬਾ ਭੈਣ ਚੋਦ ਅੱਖਾਂ ਮਾਰੀ ਜਾਂਦਾ, ਕੋਈ ਆਪਣੇ ਸੀਨੇ ਨਾਲ ਲਾ ਕੇ ਆਸ਼ੀਰਵਾਦ ਦੇਣ ਡਿਆ। ਉਹ ਤੁਸੀਂ ਆਪਣਾ ਧਰਮ ਪ੍ਰਫੁੱਲਤ ਕਰੋ। ਉਹ ਹੱਥ ਜੋੜਿਓ ਇਹਨਾਂ। ਇਹ ਇਹ ਬੰਦਾ ਗੋਪੀ ਜਿਹੜਾ, ਇੱਕ ਇਹ ਹੋ ਗਿਆ, ਇੱਕ ਜਿਹੜਾ ਉਹਦਾ ਬੁੱਢੜ ਜਿਹਾ ਭੈਣ ਚੋਦ ਉਹ। ਓਏ ਬੰਦ ਕਰੋ ਇਹਨੂੰ।
ਕਿਸੇ ਵੀ ਤਰ੍ਹਾਂ ਦਾ ਹੋਰ ਕਰਾਂਗੇ ਪਿਆ ਹੈ।
ਇੱਕ ਬੁੱਢੜ ਜਿਹਾ ਜਿਹੜਾ ਆਂਦਾ ਮੈਂ ਇੱਥੇ ਬੈਠਾ ਤੇ ਦੂਰੋਂ ਦੱਸ ਦਿੰਨਾ ਹੈ। ਇਹਨਾਂ ਨੇ ਗੰਦ ਪਾਇਆ। ਭਰਾਵੋ, ਪੰਜਾਬੀ ਭਰਾਵੋ, ਮੇਰੀ ਹੱਥ ਜੋੜ ਕੇ ਬੇਨਤੀ, ਨਾ ਜਾਇਆ ਕਰੋ ਗੁਰੂਓ। ਤੁਸੀਂ ਜਦੋਂ ਮਰਨਾ ਨਾ, ਆ ਜਿਹੜੇ ਸਾਧ ਬਣੇ ਆ, ਆ ਜਿਹੜੇ ਸੰਤ ਬਣੇ, ਡੁਪਲੀਕੇਟ ਵਿਹਲੜ, ਢਿੱਡ ਵਧਾਏ ਆ, ਬੁੰਡਾਂ ਕੱਢੀਆਂ ਪਛਾਣ ਨੂੰ, ਇਹਨਾਂ ਨੇ ਮਰਨ ਤੋਂ ਬਾਅਦ ਸੱਪ ਦੀ ਜੂਨੇ ਪੈਣਾ। ਆ ਜਿਹੜੇ ਭੂਤਾਂ ਪ੍ਰੇਤਾਂ ਦੀਆਂ ਗੱਲਾਂ ਕਰਦੇ ਆ, ਆ ਜਿਹੜੇ ਕਹਿੰਦੇ ਲੁਮੀ ਨਾਤੀ ਦੂਜਾ ਤੀਜਾ, ਇਹਨਾਂ ਨੇ ਮਰਨ ਤੋਂ ਬਾਅਦ ਗਧਾ ਦੀ ਗਧੇ ਦੀ ਜੂਨ ਜਾਂ ਮਰਨ ਤੋਂ ਬਾਅਦ ਸੱਪ ਦੀ ਜੂਨ। ਤੇ ਜਿਹੜੇ ਇਹਨਾਂ ਦੇ ਪਿੱਛੇ ਜਾਂਦੇ ਆ ਸਾਧਾਂ ਦੇ, ਇਹਨਾਂ ਨੇ ਵੀ ਮਰਨ ਤੋਂ ਬਾਅਦ ਸੱਪ ਦੀ ਜੂਨੇ ਪੈਣਾ। ਇਹਨਾਂ ਨੇ ਤੜਫ ਤੜਫ ਕੇ ਮਰਨਾ। ਉਹ ਭਰਾਵੋ, ਗੁਰੂ ਰਾਮਦਾਸ ਦਾ ਘਰ ਕਿੱਡਾ ਵੱਡਾ, ਮੈਂ ਤੁਹਾਨੂੰ ਦੱਸਾਂ, ਮੈਂ ਹੁਣ ਕਹਿ ਨਹੀਂ ਸਕਦਾ, ਤੁਸੀਂ ਕਹਿਣਾ ਕਰਾਮਾਤ। ਗੁਰੂ ਰਾਮਦਾਸ ਦਾ ਘਰ ਸਭ ਤੋਂ ਵੱਡਾ। ਜਾਓ ਇੱਕ ਨਾ ਇਦਾਂ ਕਰਕੇ ਝੋਲੀ ਅੱਡੋ, ਉੱਥੇ ਜਾ ਕੇ ਮੰਗਤੇ ਬਣੋ, ਮਹਾਰਾਜ ਗਾੜੀ ਰੋਵੋ ਜਾ ਕੇ ਵੀ ਸਾਡੀਆਂ ਗਲਤੀਆਂ ਪਾਤਸ਼ਾਹ ਮਾਫ ਕਰ, ਤੇ ਮਹਾਰਾਜ ਆਪੇ ਦਊਗਾ। ਤੁਸੀਂ ਜਾਓਗੇ ਤੇ ਦਊਗਾ ਨਾ। ਘਰ ਬੈਠੇ ਧੰਨ ਗੁਰੂ ਰਾਮਦਾਸ ਕਹਤਾ, ਇਦਾਂ ਨਹੀਂ ਕੁਝ ਬਣਨਾ। ਜਿਹੜੇ ਲੋਕ ਰੋਜ਼ਾਨਾ ਜਾਂਦੇ ਆ, ਸਵੇਰੇ ਜਾਂਦੇ ਆ, ਸ਼ਾਮ ਨੂੰ ਜਾਂਦੇ ਆ, ਜਿਹੜੇ ਲਾਈਨਾਂ 'ਚ ਲੱਗੇ ਆ, ਨੰਬਰ ਤਾਂ ਉਹਨਾਂ ਦਾ ਆਉਣਾ ਪਹਿਲਾਂ, ਤੁਹਾਡੇ ਬਾਬਿਆਂ ਦਾ ਨਹੀਂ। ਆ ਇੱਕ ਨਾ ਵੀਰ ਆ, ਉਹ ਲੱਖਾ ਸਿਧਾਣਾ ਜਿੰਦਾਬਾਦ ਹੀ ਲਿਖੀ ਜਾਂਦਾ ਵੀ ਦੱਸ ਲਿਖੀ ਜਾ, ਠੀਕ ਹੈ, ਸਾਨੂੰ ਤੇਰੇ ਨਾਲ ਕੀ, ਹੈਪੀ ਸੋਤ। ਚਲੋ ਠੀਕ ਹੈ ਵੀਰੋ, ਮੇਰੀ ਇਹੋ ਬੇਨਤੀ ਆ, ਮੇਰੀ ਕਿਸੇ ਨਾਲ ਕੋਈ ਗੁੱਸੇ ਨਾਰਾਜ਼ਗੀ ਨਹੀਂ, ਜੋ ਦਿਲ 'ਚ ਆ ਉਹ ਬੋਲਦਾ। ਇਹਨਾਂ ਦੇ ਪਿੱਛੇ ਨਾ ਲੱਗੋ, ਆਪਣਾ ਘਰ ਬਚਾ ਲਓ। ਧੀਓ ਭੈਣ, ਧੀਆਂ ਭੈਣਾਂ ਨੂੰ ਬੇਨਤੀ ਆ, ਭੈਣੋ ਆਪਣਾ ਪਾਠ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰੋ। ਉਹਦੇ ਵਿੱਚ ਜਦੋਂ ਤੁਸੀਂ ਪਾਠ ਕਰੋਗੇ ਨਾ, ਇਹਨਾਂ ਭੂਤਾਂ ਇਹਨਾਂ ਭੂਤਾਂ ਪ੍ਰੇਤਾਂ ਕਹਤਾ, ਇਹਨਾਂ ਪਖੰਡੀਆਂ ਦੇ ਤੋਂ ਜਾਣ ਦੀ ਲੋੜ ਨਹੀਂ ਆ। ਮੈਨੂੰ ਪਤਾ ਸਾਡਾ ਧਰਮ ਔਖਾ ਵਾ, ਇਹ 'ਚ ਬਹੁਤ ਕਠਿਨਾਈਆਂ ਆ, ਪਰ ਇਹ ਸਭ ਕੁਝ ਦਿੰਦਾ ਆ। ਇੱਕ ਗੰਦ ਪਾਇਆ ਇਹਨਾਂ ਨੇ ਜੱਸੂ ਵਾਲਿਆਂ ਨੇ, ਜੱਸੂ ਹੈਗਾ ਆ, ਉਹ ਇੱਕੋ ਗੱਲ ਕਮੈਂਟਾਂ 'ਚ ਕਰੀ ਜਾਣਗੇ ਜੱਸੂ ਹੈਗਾ ਹੈਗਾ। ਭਰਾਵੋ ਤੁਹਾਨੂੰ ਮੁਬਾਰਕ, ਤੁਸੀਂ ਗੋਰਿਆਂ ਦਾ ਕਲਚਰ ਅਪਣਾ ਰਹੇ ਜੇ, ਤੁਹਾਨੂੰ ਮੁਬਾਰਕ। ਅਸੀਂ ਬਾਬਾ ਮੇਜਰ ਸਿੰਘ ਸੋਢੀ ਦੇ ਫੁੱਲ ਸਪੋਰਟ ਕਰਦੇ ਆ। ਜੋ ਬਾਬਾ ਮੇਜਰ ਸਿੰਘ ਸੋਢੀ ਕਰਦਾ ਪਿਆ ਆ, ਜੋ ਇਹਨਾਂ ਨੇ ਇੱਕ ਮੋਰਚਾ ਖੋਲ੍ਹਿਆ, ਅਸੀਂ ਉਸ ਮੋਰਚੇ 'ਚ ਵੀ ਜਾਵਾਂਗੇ। ਅਸੀਂ ਪੂਰਨ ਬਾਬਾ ਮੇਜਰ ਸਿੰਘ ਸੋਢੀ ਨੂੰ ਸਪੋਰਟ ਕਰਦੇ ਆ ਤੇ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਲਡੀ ਮਨਖੇੜਾ, ਗਰੁੱਪਾਂ ਸ਼ੇਅਰ ਕਰਦੇ। ਦਵਿੰਦਰ ਕਿੱਦਾਂ? ਭੂਆ ਦਾ ਮੁੰਡਾ ਆ ਗਿਆ। ਜਗਦੀਪ ਸਿੰਘ ਕਾਲੂ, ਸਹਿਲਦੀਪ ਸਿੰਘ ਕਲੇਰ ਸਾਡਾ ਵੀਰ ਇੱਕੋ ਗੱਲ ਲਿਖੀ ਜਾਂਦਾ, ਚਲੋ ਕੋਈ ਗੱਲ ਨਹੀਂ, ਧੰਨਵਾਦ। ਸ਼ੇਅਰ ਕਰ ਦਿਓ ਭਰਾਵੋ, ਇਹ ਇੰਨਾ ਕੰਮ ਕਰ ਦਿਓ ਜਿੰਨਾ ਮੱਥਾ ਮੈਂ ਮਾਰਿਆ ਕੋਈ ਨਹੀਂ ਮਾਰਦਾ, ਬਾਕੀ ਤੁਹਾਡੀ ਮਰਜ਼ੀ। Happy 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 Rinku.